ਮਾਂ ਦੇ ਮੁੰਨਾਂ 'ਚ ਲੁੱਲ ਮਾਰਾਂ।
ਇੰਨਾ ਭਾਜੀ, ਇੰਨਾ ਮੈਕ ਇਹ ਮਾਈਕ ਤੇਰੀ ਮਾਂ ਦੇ ਬੁੱਧ ਚ ਚਾੜਦਿਆਂ ਭੈਣ ਨੂੰ ਲੰਨ ਲੜਿਆ।
ਫੁੱਦੀਆਂ ਦਾ ਖਿਲਾਰ ਕੇ ਕੁੱਤਿਆਂ ਨੂੰ ਪਾ ਦਾਂ। ਉਹ ਤੁਹਾਡੀ ਭੈਣ ਨਾਲ ਮੈਂ ਜਬਰ ਜਨਾਹ ਕਰਾਂ। ਉਹ ਤਿੰਨ ਨੰਬਰ ਤੇਰੀ ਮਾਂ ਦੇ ਛੋਟੇ ਨਾਲ ਲੁੱਲ ਚਾੜਾਂ। ਤਿੰਨ ਨੰਬਰ ਬਾਜਾਂ ਚੱਕ ਤੇਰੀ ਭੈਣ ਦੇ ਚੱਡਿਆਂ 'ਚ ਮੈਂ ਅੰਬਾ ਸੰਘਾ ਚੱਕਾਂ।
ਇਹ ਮਾਈਕ ਤੇਰੀ ਸਿੰਮੂ ਭੈਣ ਦੇ ਝੁੱਤੇ ਚ ਠੋਕਦਿਆਂ ਭੈਣ ਦੀ ਬੁੱਧੀ ਆਵਿਓ।
ਤਿੰਨ ਨੰਬਰ ਤੇਰੀ ਮਾਂ ਦਾ ਜਬਰ ਜਨਾਹ ਕਰਾਂ। ਉਹ ਸੁਬਾ ਕਰਾਂ, ਸ਼ਾਮ ਕਰਾਂ।
ਓਏ ਤੇਰੇ ਛੇ ਨੰਬਰ ਦੀ ਮਾਂ ਦੇ ਜੱਡੀਆਂ ਚ ਲੁੱਲ ਮਾਰਾਂ।
ਉਹ ਕਹਿੰਦਾ ਬਾਰਾਂ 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 ਤੇਰੀ ਮਾਂ ਦੀ ਫੁੱਦੀ ਕੱਢ ਕੇ ਚੜਾ ਕੇ ਮਾਰਾਂ।
ਓਏ ਤੇਰੇ ਬੂਸਟਰਾਂ ਦੀ ਭੈਣ ਦਾ ਘੂਸਾ ਮਾਰਾਂ, ਭੈਣ ਦੀ ਬੁੱਧੀ ਆਵਿਆ।
ਤਿੰਨ ਨੰਬਰ ਕੱਲ ਨੂੰ ਤੇਰਾ ਬੜਾ ਸਮੋਕਰ ਫੇਰ ਆਊਗਾ। ਉਹ ਤੇਰੀ ਭੈਣ ਨੂੰ ਸ਼ਗਨ ਪਾਉਣ ਆਊਗਾ।
ਓਏ ਤੇਰੇ ਛੇ ਨੰਬਰ ਦੀ ਭੈਣ ਦੇ ਚੱਡੀਆਂ ਚ ਲੁੱਲ।
ਉਹ ਤੇਰੀ ਅੰਮੀ ਜਾਨ ਦੇ ਨਾਲੇ ਨੂੰ ਹੱਥ ਪਾਉਣ ਆਊਗਾ।
ਓਏ ਤੂੰ ਵੱਡਾ ਬਣੇਗਾ ਲੈਫਟ ਤੇ ਰਾਈਟ, ਤੇਰੇ ਵੱਡੇ ਛੋਟੇ ਦੀ ਭੈਣ ਦਾ ਬੁੱਧਾ।
ਹੁਣ ਤੂੰ ਮੈਨੂੰ ਛੱਡ ਦੇ।
ਓਏ ਤੇਰੇ ਵੱਡੇ ਛੋਟੇ ਦੀ ਮਾਂ ਦੇ ਜੱਡੀਆਂ ਚ ਲੁੱਲ। ਓਏ ਤੇਰੇ ਵੱਡੇ ਛੋਟੇ ਦੀ ਭੈਣ ਦਾ ਘੂਸਾ ਮਾਰਿਆ, ਭੈਣ ਦੀ ਬੁੱਧੀ ਆਵਿਆ।
ਤੁਹਾਡੀ ਮਾਂ ਦੀ ਫੁੱਦੀ, ਤੁਹਾਨੂੰ ਨਹੀਂ ਪਤਾ ਆਵਾਜ਼ ਦਾ ਚੱਕ ਲੋ, ਤੁਹਾਡੀ ਆਵਾਜ਼ ਨਹੀਂ ਮੁੜਦੀ ਮੈਨੂੰ।
ਉੱਚੀ ਚੱਕ ਤੇਰੇ ਛੇ ਨੰਬਰ ਦੀ ਮਾਂ ਦੇ ਬੁੱਧੇ ਚ ਲੁੱਲ।
ਉਹ ਤੁਹਾਡੀਆਂ ਆਵਾਜ਼ਾਂ ਨਹੀਂ ਆਉਂਦੀਆਂ ਕੰਜਰੀ ਮਾਂ ਦਿਓ ਬੱਚਿਓ।
ਉੱਚੀ ਚੱਕ ਤੇਰੇ ਛੇ ਨੰਬਰ ਦੀ ਭੈਣ ਦਾ ਬੁੱਧਾ ਚੀਰਿਆ, ਭੈਣ ਨੂੰ ਲੰਨ ਲੜਿਆ। ਉਹ ਅੱਜ ਮੈਂ ਸ਼ਾਹ ਪੀਊ ਗਾਂ ਦੀ। ਓਏ ਬੁੱਧੀ ਮਾਰੋ ਛੇ ਨੰਬਰ ਤੇਰੀ ਬੁੱਢੀ ਮਾਂ ਦੀ।
ਉਹ ਫੁੱਦੀ ਛੱਡ ਦਿਓ ਬਗੈਰਤ ਪੁੱਤਰੋ, ਉਹਦੀ ਆਵਾਜ਼ ਕਿੱਥੇ ਗਈ?
ਅੱਜ ਮੈਂ ਸ਼ਾਹ ਪੀਊ ਗਾਂ ਦੀ।
ਮੈਨੂੰ ਸੁਣਦੀ ਨਹੀਂ।
ਓਏ ਬੁੱਧੀ ਮਾਰੋ ਤੇਰੀ ਸਿੰਮੂ ਦੀ ਭੈਣ ਨੂੰ ਲੰਨ ਲੜਿਆ। ਓਏ ਤੁਹਾਡੇ ਬੁੱਢ ਬੱਤੀਆਂ ਦੀ ਭੈਣ ਦੇ ਪੁੱਤ ਚ ਲੁੱਲ। ਓਏ ਤੁਹਾਡੇ ਬੁੱਢ ਬੱਤੀਆਂ ਦੀ ਮਾਂ ਦੇ ਚੱਡਿਆਂ ਚ ਲੁੱਲ। ਓਏ ਤੁਹਾਡੀ ਭੈਣ ਦਾ ਝੁੱਤਾ ਚੀਰਿਆ, ਭੈਣ ਨੂੰ ਲੰਨ ਗਾੜਿਓ। ਓਏ ਤੁਹਾਡੀ ਮਾਂ ਦੇ ਪੁੱਤ ਪੁੱਤ ਚ ਲੁੱਲ।
ਉਹ ਜਿਹਦੇ ਰਿਪੋਰਟਾਂ ਮਾਰਨ ਜੋਗੇ ਨਹੀਂ ਤੁਸੀਂ ਕੰਜਰੀ ਮਾਂ ਦੇ ਜਿੰਨੇ ਬੱਚੇ ਰਿਪੋਰਟਾਂ ਮਾਰਨ ਜੋਗੇ ਨਹੀਂ, ਬੁੜੇ ਨਹੀਂ ਬਹਿ ਦਾ ਬਰਾਬਰ ਤੁਸੀਂ ਹੈ ਨਹੀਂ, ਤੁਸੀਂ ਰਿਪੋਰਟਾਂ ਮਾਰਨ ਜੋਗੇ ਆ।
ਓ ਅੱਜ ਤੇਰੀ ਸਿੰਮੂ ਭੈਣ ਦੇ ਮੂੰਹ ਚ ਲੋਲੇ ਮਾਰਾਂ, ਭੈਣ ਨੂੰ ਲੰਨ ਲੜਿਆ। ਓ ਅੱਜ ਤੇਰੀ ਸਿੰਮੂ ਭੈਣ ਦੀਆਂ ਬੱਖੀਆਂ ਚ ਲੁੱਲ। ਓਏ ਅੱਜ ਤੇਰੀ ਸਿੰਮੂ ਭੈਣ ਦੀਆਂ ਅੱਡੀਆਂ ਚ ਲੁੱਲ। ਓ ਅੱਜ ਤੇਰੀ ਸਿੰਮੂ ਭੈਣ ਦੇ ਕੰਨਾਂ ਚ ਲੁੱਲ। ਓ ਅੱਜ ਤੇਰੀ ਸਿੰਮੂ ਭੈਣ ਦੇ ਨੱਕ ਚ ਲੁੱਲ। ਓ ਅੱਜ ਤੇਰੀ ਸਿੰਮੂ ਭੈਣ ਦੀ ਢੁੱਲੀ ਚ ਲੁੱਲ। ਓ ਅੱਜ ਤੇਰੀ ਸਿੰਮੂ ਭੈਣ ਦੇ ਮੱਥੇ ਚ ਲੁੱਲ। ਓ ਅੱਜ ਤੇਰੀ ਸਿੰਮੂ ਭੈਣ ਦੇ ਮੂੰਹ ਚ ਲੁੱਲ। ਓ ਅੱਜ ਲੁੱਲੇ ਤੋਂ ਲੁੱਲਾ, ਲੁੱਲੇ ਤੋਂ ਲੁੱਲਾ। ਓ ਇਸ ਸਿੰਮੂ ਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਲੁੱਲਾ। ਓਏ ਭੱਜਦਾ ਕਿੱਧਰ ਵਾਪਸ ਵੜਨ, ਤੇਰੀ ਮਾਂ ਦੇ ਪੁੱਤ ਚ ਲੁੱਲ। ਓਏ ਕੱਲਿਆਂ ਛੱਡ ਕੇ ਤੇਰੀ ਮਾਂ ਦੇ ਪੁੱਤ ਚ ਲੁੱਲ। ਓਏ ਫੇਕ ਨੂੰ ਥੱਲੇ ਬਹਿ ਕੇ ਰਿਪੋਰਟਾਂ ਮਾਰੇਗਾ ਐਡੋ, ਤੇਰੀ ਮਾਂ ਦੇ ਪੁੱਤ ਚ ਲੁੱਲ। ਓਏ ਤੇਰੇ ਬਾਂਦਰ ਵਾਲੇ ਇਮੋਜੀ ਲਾਉਣ ਵਾਲੇ ਸਟੂਲੇ ਦੀ ਭੈਣ ਦਾ ਪੁੱਤਾ। ਓਏ ਤੂੰ ਬਾਂਦਰ ਵਾਲੇ ਇਮੋਜੀ ਲਾਵੇਂਗਾ, ਤੇਰੀ ਮਾਂ ਦਾ ਪੁੱਤਾ ਚੀਰਿਆ ਕੰਜਰੀ ਦਾ ਪੁੱਤਰਾ। ਉੱਤੇ ਉਹ ਤੇਰੀ ਮਾਂ ਦੇ ਪੁੱਤ ਚ ਲੁੱਲ। ਉੱਤੇ ਉਹ ਤੇਰੀ ਮਾਂ ਦੇ ਚੱਡਿਆਂ ਚ ਲੁੱਲ। ਉੱਤੇ ਉਹ ਤੇਰੀ ਭੈਣ ਦਾ ਘੂਸਾ ਮਾਰਾਂ। ਓਏ ਤੂੰ ਮਜਬੂਰੀਆਂ ਸੁਣਾਏਗਾ, ਤੇਰੇ ਮਜਬੂਰ ਟੱਟੇ ਦੀ ਮਾਂ ਦੇ ਚੱਡਿਆਂ ਚ ਲੁੱਲ, ਭੈਣ ਦੀ ਬੁੱਧੀ ਹੋ ਗਿਆ। ਇੱਥੇ ਆ ਕੇ ਮਜਬੂਰੀਆਂ ਨਹੀਂ ਸੁਣਾਉਣੀਆਂ, ਬੁੱਟ ਘੁੱਟ ਕੇ ਜ਼ੋਰ ਲਾਉਣਾ, ਭੈਣ ਦੀ ਬੁੱਧੀ ਆਵਿਓ।
ਉਹ ਤੇਰੀ ਮਾਂ ਦੇ ਫੋਦੇ ਦੇ ਰੱਖ ਕੇ ਮੈਨੂੰ ਅੰਤ ਘੰਟਾ ਕੰਨ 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 ਕਰਾਓ।
ਆਪਣੀ ਸਿੰਮੂ ਭੈਣ ਨੂੰ ਪੇਸ਼ ਕਰੋ, ਉਹਦੇ ਪਿੰਕ ਭੋਲੜੇ ਚ ਲੁੱਲੇ ਟੋਕਾ।
ਤੇਰਾ ਬੁੜਾ ਮਰ ਗਿਆ, ਉਹਦੇ ਮੂੰਹ 'ਚ ਲੰਨ ਪਕਾਓ। ਦੋ ਮਸਲਾ ਤੇਰੀ ਬੋ ਵਾਲੀ ਬੋਡੀ 'ਚ ਲੋੜਾ ਪਕਾਓ।
ਓਏ ਸਿੰਮੂ gastiii ਏ, gastiii ਏ, gastiii ਏ।
ਭੈਣ ਦੇ ਯਾਰਾ ਸਮੋਕਰ ਬੋਲਦਾ ਤੇਰਾ ਬਾਈ ਜਾਨ ਬੋਲਦਾ ਤੇਰਾ ਆਊਂਗਾ।
ਆਟਾ ਮਹਿੰਗਾ, ਸਿੰਮੂ ਦੀ ਬੁੱਧੀ ਸਸਤੀ ਏ। ਓਏ ਕਿੱਥੋਂ ਮਰਵਾਉਣੀ ਏ, ਉਹ ਫਿਰ ਵੀ ਆ ਕੇ ਸਨੀ ਦੇ ਲੰਨ ਨੂੰ ਜੱਫੇ ਪਾਉਂਦੀ ਐ।
ਉਹ ਤੇਰੀ ਭੈਣ ਨੂੰ ਨਾ ਮੈਂ ਵਿਆਹ ਕੇ ਲੈ ਕੇ ਜਾਊਂਗਾ। ਤੈਨੂੰ ਮੈਂ ਨਾ ਪਿੰਡ ਤੇਰੇ ਪਿੰਡ ਚ ਆਊਂਗਾ।
ਆਪਣੀ ਭੈਣ ਸਿੰਮੂ ਨੂੰ ਪੇਸ਼ ਕਰ, ਉਹਦੀ ਮਾਂ ਦੇ ਚੱਡਿਆਂ ਚ ਲੁੱਲ। ਆਪਣੀ ਭੈਣ ਸਿੰਮੂ ਨੂੰ ਪੇਸ਼ ਕਰ, ਉਹਦੀ ਭੈਣ ਦਾ ਝੁੱਤਾ ਚੀਰਿਆ।
ਓਏ ਤੇਰੀ ਸਿੰਮੂ ਭੈਣ ਦੇ ਮੂੰਹ ਚ ਲੋੜੇ ਮਾਰਾਂ ਕੰਜਰੀ ਦੇ ਪੁੱਤਰਾ। ਓਏ ਜਾਨੀ ਮਿਊਟ ਹੋਣਾ ਕਿ ਲੁੱਲੇ ਖਾਣੇ ਆ। ਓਏ ਇਹਦੇ ਪੰਜ ਨੰਬਰ ਦੀ ਭੈਣ ਦੇ ਘੂਸੇ ਚ ਲੁੱਲ, ਭੈਣ ਦੀ ਫੁੱਦੀ ਆ ਗਿਆ। ਓਏ ਤੇਰੇ ਛੇ ਨੰਬਰ ਦੀ ਮਾਂ ਦੇ ਜੋੜੇ ਚ ਲੁੱਲ, ਭੈਣ ਦੀ ਫੁੱਦੀ ਖਾਣਿਆ ਦੱਲੀ ਦੇ ਪੁੱਤਰਾ। ਓਏ ਕਿੱਥੇ ਗਏ ਤੇਰੇ ਬੂਸਟਰ, ਤੇਰੀ ਮਾਂ ਦੇ ਪੁੱਤ ਚ ਲੋੜੇ? ਓਏ ਬੂਸਟਰ ਲਾਓ, ਬਾਜਾ ਵਧਾਓ, ਸਾਹ ਕਿੱਥੋਂ ਲੈ ਕੇ ਆਉਂਗੇ ਤੁਹਾਡੀ ਮਾਂ ਦੇ ਪੁੱਤ ਚ ਲੁੱਲ? ਓਏ ਬੂਸਟਰ ਲਾਓ, ਬਾਜਾ ਵਧਾਓ, ਸਾਹ ਕਿੱਥੋਂ ਪੂਰੇ ਕਰੋਗੇ ਤੁਹਾਡੀ ਮਾਂ ਦਾ ਝੁੱਗਾ ਚੀਰਿਆ? ਓਏ ਸਾਹ ਕਿੱਥੋਂ ਪੂਰੇ ਕਰੋਗੇ ਤੁਹਾਡੀ ਭੈਣ ਦੇ ਪੈਂਕ ਭੋਸੜੇ ਚ ਲੁੱਲ? ਓਏ ਸਾਹ ਕਿੱਥੋਂ ਪੂਰੇ ਕਰੋਗੇ ਤੇਰੀ ਮਾਂ ਦੇ ਮੂੰਹ ਚ ਲੁੱਲ? ਓ ਅੱਜ ਤੇਰੇ ਛੇ ਨੰਬਰ ਦੀ ਭੈਣ ਦਾ ਪਤਾ ਕਾਜਾ ਕੰਜਰੀ ਦੇ ਪੁੱਤਰਾ। ਓਏ ਤੇਰੇ ਅਮਨ ਬੋੜੇ ਦੀ ਮਾਂ ਦੇ ਪੁੱਤ ਚ ਲੋੜੇ ਮਾਰਾਂ ਭੈਣ ਦੀ ਬੁੱਧੀ ਖਾਣਿਆ। ਓ ਅੱਜ ਮੈਂ ਪਾਕਿਸਤਾਨ ਜਾਵਾਂ, ਉੱਥੋਂ ਘੰਟਾ ਲਿਆਵਾਂ, ਓਏ ਸਿੱਧੇ ਦੀ ਪਾਰਟੀ ਭੋਸੜੀ ਚ ਲਮਕਾਵਾਂ। ਓਏ ਤੇ ਕਪਤਾਨ ਨੂੰ ਕਵਾਂ ਟਨ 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 ਵਜਾ। ਓਏ ਕਪਤਾਨ ਇਹਦੀ ਭੈਣ ਦਾ ਬੁੱਤਾ ਵਜਾ। ਓਏ ਕਪਤਾਨ ਇਹਦੀ ਭੈਣ ਦੇ ਬੁੱਤੇ ਤੇ ਚੜ੍ਹ ਜਾ। ਓਏ ਸੁੱਖ ਮੇਰੀ ਜਾਨੋ ਮਾਨੂ ਆਪਣਾ ਲੰਨ ਦਾ ਹੀ ਧਾਰਾ, ਇਸ ਸਿੰਮੂ gastiiii ਦੀ ਪਾਰਟੀ ਫੁੱਦੀ ਚ ਮਾਰਾਂ। ਓਏ ਭੱਜਦਾ ਕਿੱਧਰ ਵਾਪਸ ਪਰਤ, ਤੇਰੀ ਮਾਂ ਦੇ ਬੁੱਤੇ ਚ ਲੁੱਲ। ਓਏ ਭੱਜਦਾ ਕਿੱਧਰ ਵਾਪਸ ਪਰਤ, ਤੁਹਾਡੀ ਮਾਂ ਦੇ ਅੰਗਾਂ ਸੰਘਾਂ ਚ ਲੁੱਲ। ਓਏ ਵਾਪਸ ਪਰਤੋ, ਕੱਲਿਆਂ ਛੱਡ ਚੱਲੇ ਪ੍ਰਾਹੁਣੇ ਨੂੰ। ਓਏ ਪ੍ਰਾਹੁਣੇ ਨੂੰ ਕੱਲਿਆਂ ਛੱਡ ਕੇ ਤੁਹਾਡੀ ਮਾਂ ਦੇ ਪੁੱਤ ਚ ਲੁੱਲ। ਓਏ ਪ੍ਰਾਹੁਣੇ ਨੂੰ ਕੱਲਿਆਂ ਛੱਡ ਕੇ ਤੁਹਾਡੀ ਮਾਂ ਦਾ ਘੂਸਾ ਚੀਰਿਆ, ਭੈਣ ਦੀ ਫੁੱਦੀ ਆਵੇ। ਤੇ ਸਾਰੇ ਰੰਡੇ ਯਾਰ ਭੱਜ ਗਏ, ਸਿੰਮੂ ਵਾਪਸ ਪਰਤ, ਕਿੱਥੇ ਛੱਡ ਗਈ ਐ? ਓਏ ਕੱਲਿਆਂ ਛੱਡ ਗਈ ਐ ਸਿੰਮੂ ਜੀ। ਇੱਕ ਪਾਵਾਂ, ਦੋ ਪਾਵਾਂ, ਤਿੰਨ ਪਾਵਾਂ, ਉਹ ਜਾਬਰ ਜੱਬਾ ਹੀ ਪਾਵਾਂ, ਇਹਦੀ ਮਾਂ ਦੇ ਪੁੱਤ ਚ ਲੁੱਲ।
ਓਏ ਸਾਲਾ ਬਾਕੀ ਸੁੱਖ ਦੇ ਕਰੋ।
ਓਏ ਤੇਰੇ ਸਿੰਮੂ ਦੀ ਮਾਂ ਦਾ ਪੁੱਤਾ ਚੀਰਿਆ, ਭੈਣ ਨੂੰ ਲੰਨ ਲੈਣੀ ਏ। ਓਏ ਸਿੰਮੂ ਤੂੰ gastiii ਏ, gastiii ਏ, gastiii ਏ। ਓਏ ਤੂੰ gastiii ਏ, ਭੈਣ ਨੂੰ ਲੰਨ ਲੈਣੀ ਏ। ਉਹ ਜਿੱਦਾਂ ਕਹਿੰਦਾ ਨਹੀਂ ਹੁੰਦਾ ਕਿਸ਼ਨ ਤੂੰ ਗੋਲੀਆਂ ਵੇਚਦਾ, ਉਦਾਂ ਤੂੰ ਫੁੱਦੀ ਮਰਵਾਉਣੀ, ਭੈਣ ਦੀ ਫੁੱਦੀ ਆਵੀ ਏ। ਐਂਦਾ ਬੀਬੀ ਦਲ ਦਲ ਮਾਫੀ ਮੁਸ਼ਕਿਲ ਤੇਰੀ ਮਾਂ ਦੇ ਫੁੱਦੇ ਚ ਲੁੱਲ।
ਫੁੱਦੇ ਨੂੰ ਲੁੱਲ ਚਾੜਿਆ ਕਿਤੇ ਕੰਜਰੀ ਮਾਂ ਦੇ ਫੁੱਦੇ ਨੂੰ ਲੁੱਲ ਫੂਕਿਆ।
ਮਾਂ ਦੇ ਪੁੱਤ ਚ ਲੁੱਲ ਕੰਜਰੀ ਦਾ ਪੁੱਤਰਾ। ਆਈ ਆਵਾਜ਼ ਤੇਰੀ ਮਾਂ ਦੇ ਪੁੱਤ ਚ ਲੋੜੇ ਮਾਰਾਂ ਭੈਣ ਦੀ ਬੁੱਧੀ ਖਾਣਿਆ। ਓਏ ਸੁੱਖ ਮੇਰੀ ਜਾਨੋ ਮਾਨੋ ਵੀਡੀਓ ਫੇਰ ਔਨ ਕਰ। ਇਸ ਸਿੰਮੂ ਦੇ ਵੱਡੇ ਭਰਾ ਦੀ ਭੈਣ ਦਾ ਝੁੱਤਾ ਚੀਰਿਆ। ਓਏ ਸਿੰਮੂ ਭੈਣ ਪੇਸ਼ ਕਰ, ਤੇਰੇ ਹੁਸ਼ਿਆਰਪੁਰ ਵਾਲੀ gastiiii ਦੀ ਭੈਣ ਦਾ ਝੁੱਤਾ ਮਾਰਾਂ। ਓਏ ਤੁਹਾਡੀ ਸਿੰਮੂ ਭੈਣ ਦੇ ਸੰਗ ਚ ਲੋੜੇ ਮਾਰਾਂ ਕੰਜਰੀ ਦੇ ਪੁੱਤਰੋ। ਓਏ ਤੁਹਾਡੇ ਸਿੰਮੂ ਭੈਣ ਦੇ ਮੂੰਹ ਚ ਲੋੜੇ ਮਾਰਾਂ ਭੈਣ ਦੀ ਬੁੱਧੀ ਖਾਣਿਓ ਦੱਲੀ ਦੇ ਪੁੱਤਰੋ। ਓਏ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਓਏ ਸਿੰਮੂ gastiiii ਏ, gastiiii ਏ, gastiiii ਏ। ਆਟਾ ਮਹਿੰਗਾ, ਸਿੰਮੂ ਦੀ ਫੁੱਦੀ ਸਸਤੀ ਏ। ਓਏ ਕਿੱਥੇ ਮਰਵਾਉਣੀ ਏ, ਓਏ ਫਿਰ ਵੀ ਆ ਕੇ ਮੇਰੇ ਲੰਨ ਨੂੰ ਜੱਫੇ ਪਾਉਣੀ ਏ। ਓਏ ਤੇਰੇ ਡੈਡੀ ਜੀ ਬਣਨ ਵਾਲੇ ਦੀ ਭੈਣ ਦਾ ਪੁੱਤਾ ਚੀਰਿਆ, ਭੈਣ ਦੀ ਫੁੱਦੀ ਆ ਗਿਆ। ਓਏ ਤੇਰੀ ਸਿੰਮੂ ਭੈਣ ਦੇ ਸੰਗ ਚ ਲੋੜੇ ਭੈਣ ਦੀ ਬੁੱਧੀ ਖਾਣਿਆ। ਓਏ ਤੇਰੇ ਸਿੰਮੂ ਦੀ ਮਾਂ ਦੇ ਜੱਡਿਆਂ ਚ ਲੁੱਲ। ਅੱਜ ਮੈਂ ਜਾਬੀਓਂ ਗਾਂਧੀ ਓਏ ਬੁੱਧੀ ਮਾਰੂੰ ਤੇਰੀ ਬੁੱਢੀ ਮਾਂ ਦੀ, ਕੰਜਰੀ ਦਿਆ ਪੁੱਤਰਾ। ਓਏ ਤੁਹਾਡੇ ਮੁੰਡ ਬੱਤੀਆਂ ਦੀ ਭੈਣ ਦੇ ਜੱਡਿਆਂ ਚ ਲੁੱਲ। ਓਏ ਕੱਲ੍ਹ ਉਹਦੇ ਗਰੁੱਪ 'ਚ ਮੇਰੀ ਗਾਲ ਅਧੂਰੀ ਰਹਿ ਗਈ ਸੀ, ਸਾਲੇ ਨੇ ਮਿਊਟ ਕਰਤਾ ਸੀ। ਗਾਲ ਸੁਣ, ਕਹਿੰਦਾ ਮੁੰਡੇ ਬਣ ਬਦਮਾਸ਼ ਗਏ ਨੇ। ਓਏ ਖਬਰ ਮਿਲੀ ਆ ਤਾਜ਼ੀ, ਤੁਹਾਡੀ ਸਿੰਮੂ ਦੀ ਬੁੱਧੀ ਮਾਰਾਂਗਾ ਓਏ ਬਣ ਕੇ ਪਾਕਿਸਤਾਨੀ ਕਾਜੀ, ਕੰਜਰੀ ਦੇ ਪੁੱਤਰੋ। ਅੱਜ ਮੈਂ ਪਾਕਿਸਤਾਨ ਜਾਵਾਂ, ਉੱਥੋਂ ਲੰਨ ਲਿਆਵਾਂ ਲੱਕੜ ਦਾ, ਉੱਥੇ ਪਾਣੀ ਪਾਵਾਂ ਛੱਪੜ ਦਾ। ਓਏ ਆਪਣੀ ਸਿੰਮੂ ਭੈਣ ਦਾ ਬੁੱਧਾ ਥੱਲੇ ਕਰੋ, ਓਏ ਮੇਰਾ ਲੰਨ ਨਹੀਂ ਅੱਪੜਦਾ, ਕੰਜਰੀ ਦੇ ਪੁੱਤਰੋ। ਓਏ ਮੈਂ ਕਲਪ ਗਿਆ ਤੁਹਾਡੀ ਸਿੰਮੂ ਭੈਣ ਦਾ ਕਾਲਾ ਬੁੱਧਾ ਦੇਖ ਕੇ। ਓਏ ਮੈਂ ਕਲਪ ਗਿਆ ਤੁਹਾਡੀ ਸਿੰਮੂ ਦੇ ਪਿੰਕ ਭੋਸੜੇ ਤੇ। ਓਏ ਤੁਹਾਡੇ ਲੁੱਲਿਆਂ ਦੀ ਮਸ਼ੀਨ ਦੇ ਭੈਣ ਦੇ ਪੁੱਤ ਚ ਲੁੱਲ। ਓਏ ਤੁਹਾਡੇ ਲੁੱਲਿਆਂ ਦੀ ਮਸ਼ੀਨ ਦੇ ਮਾਂ ਦੇ ਮੂੰਹ ਚ ਲੁੱਲ। ਓਏ ਸਿੰਮੂ ਟੈਕਸੀ ਨੂੰ ਪੇਸ਼ ਕਰੋ, ਮੈਂ ਸੈਲਫ ਡਰਾਈਵ ਕਰਨੀ ਆ। ਓਏ ਸਿੰਮੂ ਟੈਕਸੀ ਨੂੰ ਪੇਸ਼ ਕਰੋ, ਮੈਂ ਸੈਲਫ ਡਰਾਈਵ ਕਰਨੀ, ਕੰਜਰੀ ਦੇ ਪੁੱਤਰੋ। ਅੱਜ ਮੈਂ ਸਿੰਮੂ ਟੈਕਸੀ ਤੇ ਬਹਿ ਗਿਆ, ਓਏ ਪੂਰੇ ਦੁਬਈ ਦਾ ਰਾਊਂਡ ਮਾਰਨਾ, ਭੈਣ ਦੀ ਬੁੱਧੀ ਆਵਿਓ। ਓ ਅੱਜ ਮੈਂ ਮਰੀਨਾ ਬੀਚ ਤੇ ਤੇਰੀ ਭੈਣ ਨੂੰ ਖੜ ਕੇ ਉਹਦੇ ਜੱਡੀਆਂ ਗੱਜੀਆਂ ਪਵਾ ਕੇ, ਓਏ ਪਾਣੀ 'ਚ ਗੋਡੀ ਕਰਕੇ ਪਾਣੀ 'ਚ ਬੁੱਧੀ ਮਾਰਾਂਗਾ, ਭੈਣ ਦੀ ਬੁੱਧੀ ਆਵਿਆ। ਉਹ ਕਹਿੰਦੇ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ। ਓ ਹੁਸ਼ਿਆਰਪੁਰ ਵਾਲੀ ਸਿੰਮੀ ਦਾ ਪੁੱਤਾ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ। ਹੁਸ਼ਿਆਰਪੁਰ ਵਾਲੀ ਸਿੰਮੂ ਦਾ ਪੁੱਤਾ ਵੀਹ ਰੁਪਏ। ਆ ਜਾਓ, ਆ ਜਾਓ, ਤਿੰਨ ਸੌ 'ਚ ਤਿੰਨ ਵਾਰੀ, ਤਿੰਨ ਸੌ 'ਚ ਤਿੰਨ ਵਾਰੀ। ਓਏ ਤਿੰਨ ਸੌ 'ਚ ਤਿੰਨ ਵਾਰੀ ਸਿੰਮੂ ਦਾ ਪੁੱਤਾ, ਤਿੰਨ ਸੌ 'ਚ ਤਿੰਨ ਵਾਰੀ, ਕੰਜਰੀ ਦੇ ਪੁੱਤਰੋ। ਉਹ ਫੇਰ ਸਿੰਮੂ ਕਹਿੰਦੀ ਹੁੰਦੀ, ਚਾਚਾ ਲੱਤਾਂ ਫੜੀਂ, ਆਏ ਲੱਤਾਂ ਫੜੀਂ। ਓਏ ਤੇਰੀ ਮਾਂ ਦੇ ਪੁੱਤ ਚ ਲੁੱਲ ਭੈਣ ਦੀ ਘੂਸੀ ਆਵਿਆ। ਉਹ ਫਰੈਸ਼ੀ ਸਿੰਮੂ ਦੀਆਂ ਲੱਤਾਂ ਫੜੀਂ, ਮੈਂ ਲੰਨ ਠੋਕਣਾ, ਭੈਣ ਦੀ ਫੁੱਦੀ ਖਾਣੀ ਗਸਤੌਰ ਦੇ। ਓਏ ਤੇਰੀ ਸਿੰਮੂ ਭੈਣ ਦੇ ਮੂੰਹ ਚ ਲੋੜੇ ਮਾਰਾਂ, ਭੈਣ ਦੀ ਬੁੱਧੀ ਆਵਿਆ। ਓਏ ਤੇਰੀ ਸਿੰਮੂ ਭੈਣ ਦੇ ਜੱਡਿਆਂ ਚ ਲੁੱਲੇ ਮਾਰਾਂ। ਓਏ ਮੇਰੀ ਆਈਡੀ ਰੋਡ ਹੋਣੀ ਯਾਰ, ਇਹਨੂੰ ਬਲੌਕ ਮਾਰ ਯਾਰ।
ਓਏ ਓਏ।
ਕਾਟ ਬਣਾ ਕੇ ਫੇਰ ਆਈ।